ਬਾਬਾ ਤੇਰੀ ਸੋਚ ਤੇ ਪਹਿਰਾ ਦੇ ਵਿੱਚ ਠੋਕ ਦੇ, ਬਾਬਾ ਤੇਰੀ ਸੋਚ ਤੇ ਪਹਿਰਾ ਦੇ ਵਿੱਚ ਠੋਕ ਦੇ। ਇੱਕ, ਦੋ, ਤਿੰਨ, ਚਾਰ। ਬਾਬਾ ਤੇਰੀ ਜੈ ਜੈਕਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB ਛੱਬੀ ਨਿਊਜ਼ ਤੇ ਮੈਂ ਹਾਂ ਸਰਬਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਐਡਵੋਕੇਟ ਨੂਪੁਰ ਚੈਟਲੀ। ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਦੇ ਵਿਰੁੱਧ ਦੇ ਵਿੱਚ ਅੱਜ ਸਾਰੀਆਂ ਅਸੀਂ ਮਾਵਾਂ, ਭੈਣਾਂ, ਮਹਿਲਾਵਾਂ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕੱਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਐਸੀ ਮੰਦਭਾਗੀ ਘਟਨਾ ਵਾਪਰੀ ਹੈ ਜਿਸ ਨੇ ਸਾਡੇ ਸਾਰੇ ਸਮਾਜ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਹ ਮੰਦਭਾਗੀ ਘਟਨਾ ਤੁਸੀਂ ਸਭ ਨੂੰ ਇਸ ਚੀਜ਼ ਤੋਂ ਜਾਣੂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ, ਸਟੈਚੂ ਨੂੰ ਕਿਸੇ ਨੇ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਭ ਚੰਗੀ ਤਰ੍ਹਾਂ ਜਾਣੂ ਹੋ ਕਿ ਇਹ ਘਟਨਾ ਜਦੋਂ ਵਾਪਰੀ ਹੈ ਤਾਂ ਸਾਰਾ ਸਮਾਜ, ਹਰ ਵਿਅਕਤੀ, ਹਰ ਸਮਾਜ ਦਾ ਅਹੁਦੇਦਾਰ ਕਿਵੇਂ ਹੀ ਇਸ ਚੀਜ਼ ਤੋਂ ਝੰਜੋੜ ਕੇ ਰਹਿ ਚੁੱਕਾ ਹੈ। ਤਾਂ ਅੱਜ ਸਾਡਾ ਇਸ ਰੋਸ ਪ੍ਰਦਰਸ਼ਨ ਕਰਨ ਦਾ ਸਿਰਫ ਇੱਕੋ ਇੱਕ ਵਿਸ਼ਾ ਸੀ ਕਿ ਉਸ ਵਿਅਕਤੀ ਨੇ, ਜੋ ਦੋਸ਼ੀ ਵਿਅਕਤੀ ਹੈ, ਉਸ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਜੋ ਮਾਣ ਸਨਮਾਨ ਦੀ ਹਾਨੀ ਹੋਈ ਹੈ ਸਾਡੇ ਬਾਬਾ ਸਾਹਿਬ ਅੰਬੇਦਕਰ ਦੀ। ਮੈਂ ਖੁਦ ਇੱਕ ਐਡਵੋਕੇਟ ਹਾਂ ਤੇ ਅਸੀਂ ਇੱਕ ਐਡਵੋਕੇਟ ਦੀ ਉਪਾਧੀ ਕਿਵੇਂ ਹਾਸਲ ਕੀਤੀ ਹੈ, ਕਿਵੇਂ, ਕੀ ਇਹਦਾ ਕੀ ਬੇਸਿਕ ਸੀ, ਕੀ ਸਟਰਕਚਰ ਸੀ, ਉਹ ਸਾਨੂੰ ਹਾਸਿਲ ਕਰਨ ਦੀ ਜੋ ਉਪਾਧੀ ਦਿੱਤੀ ਹੈ ਉਹ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੀ ਹੈ। ਕਿਉਂ? ਜੇ ਉਹਨਾਂ ਨੇ ਸੰਵਿਧਾਨ ਰਚਿਆ, ਜੇ ਉਹਨਾਂ ਨੇ ਸੰਵਿਧਾਨ ਦੇ ਵਿੱਚ ਸਾਨੂੰ ਮਹਿਲਾਵਾਂ ਨੂੰ ਬਰਾਬਰ ਹੱਕ ਦਿੱਤੇ, ਤਾਂ ਅਸੀਂ ਇਸ ਉਪਾਧੀ ਨੂੰ ਹਾਸਲ ਕਰਨ ਦੇ ਕਾਬਿਲ ਬਣੇ। ਅਸੀਂ ਅੱਜ ਭੈਣਾਂ ਆਪਣੀ ਆਜ਼ਾਦੀ ਮਾਣ ਰਹੀਆਂ ਹਾਂ, ਅਸੀਂ ਅੱਜ ਭੈਣਾਂ ਹਰ ਕਿੱਤੇ ਵਿੱਚ ਅੱਗੇ ਆ ਰਹੀਆਂ ਹਾਂ। ਕਿਸ ਦੀ ਵਜ੍ਹਾ ਨਾਲ ਆ ਰਹੀਆਂ ਹਨ? ਸਿਰਫ ਔਰ ਸਿਰਫ ਬਾਬਾ ਸਾਹਿਬ ਅੰਬੇਦਕਰ ਦੀ ਵਜ੍ਹਾ ਨਾਲ। ਕਿਉਂ? ਕਿਉਂਕਿ ਇਹਨਾਂ ਨੇ ਭੈਣਾਂ ਨੂੰ, ਮਾਵਾਂ ਨੂੰ ਬਰਾਬਰ ਦੇ ਹੱਕ ਦਿੱਤੇ ਹਨ। ਤੇ ਅੱਜ ਸਾਡੇ ਉਸ ਗੁਰੂ ਦੀ, ਉਸ ਮਹਾਂਪੁਰਸ਼ ਦੀ ਬੇਅਦਬੀ ਹੋਣਾ ਸਾਡੇ ਲਈ ਬਹੁਤ ਹੀ ਮੰਦਭਾਗੀ ਚੀਜ਼ ਹੈ, ਜਿਸ ਨੂੰ ਅਸੀਂ ਕਦੇ ਵੀ ਮਾਫ ਨਹੀਂ ਕਰਾਂਗੇ। ਔਰ ਸਾਡਾ ਸਾਰਾ ਸਮਾਜ ਇਸ ਚੀਜ਼ ਦੀ ਮੰਗ ਕਰਦਾ ਹੈ ਕਿ ਉਸ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਐਸੀ ਆਉਣ ਵਾਲੀ ਮੰਦਭਾਗੀ ਘਟਨਾ ਕਦੇ ਵੀ ਨਾ ਵਾਪਰ ਸਕੇ। ਕਿਉਂਕਿ ਇਸ ਚੀਜ਼ ਦੇ ਨਾਲ ਜਦੋਂ ਇਹ ਘਟਨਾ ਹੌਲੀ ਹੌਲੀ ਪੂਰੇ ਇੰਡੀਆ ਵਿੱਚ ਫੈਲ ਰਹੀ ਹੈ, ਤਾਂ ਇਸ ਨਾਲ ਕਿਤੇ ਨਾ ਕਿਤੇ ਪੰਜਾਬ ਵੀ ਕਲੰਕਿਤ ਹੋ ਰਿਹਾ ਹੈ। ਜੋ ਸਾਡਾ ਪੰਜਾਬ ਸ਼ਹੀਦੀਆਂ ਦਾ ਹੱਕਦਾਰ ਸੀ, ਜਿਸ ਨੇ ਸ਼ਹੀਦੀਆਂ ਦੇ ਨਾਲ ਪੰਜਾਬ ਨੂੰ ਇੱਕ ਭਾਰਤ ਦੇ ਵਿੱਚ ਇੱਕ ਵਧੀਆ ਸਥਾਨ, ਸੁਨਹਿਰੇ ਅੱਖਰਾਂ ਵਿੱਚ ਸਥਾਨ ਦਿੱਤਾ ਹੋਇਆ ਸੀ, ਪਰ ਉਸ ਇੱਕ ਵਿਅਕਤੀ ਦੇ ਕਾਰਨ, ਉਸ ਆਕਾਸ਼ ਸਿੰਘ ਨਾਮੀ ਵਿਅਕਤੀ ਦੇ ਕਾਰਨ ਜਿਸ ਨੇ ਘਟਨਾ ਵਾਪਰੀ ਹੈ, ਉਹਦੇ ਨਾਲ ਕਿਤੇ ਨਾ ਕਿਤੇ ਅਸੀਂ ਸਾਰੇ ਵੀ ਸ਼ਰਮਨਾਕ ਹੋਏ ਹਾਂ। ਤਾਂ ਆਪ ਸਭ ਜੀ ਨੂੰ ਬੇਨਤੀ ਹੈ ਤੇ ਮੇਰੀ ਇਸ ਪੁਕਾਰ ਨੂੰ ਤੁਸੀਂ ਸਰਕਾਰ ਤੱਕ ਪਹੁੰਚਾਓ, ਜੋ ਸਰਕਾਰ ਰੋਜ਼ ਹੀ ਕਹਿੰਦੀ ਹੈ ਕਿ ਲਾਅ ਐਂਡ ਆਰਡਰ ਬੜੇ ਵਿਵਸਥਿਤ ਅਤੇ ਸਮੂਥਲੀ ਤਰੀਕੇ ਨਾਲ ਚੱਲ ਰਿਹਾ ਹੈ, ਪਰ ਮੈਨੂੰ ਨਹੀਂ ਲੱਗ ਰਿਹਾ, ਕਿਉਂਕਿ ਕਾਨੂੰਨ ਦੇ ਰਖਵਾਲੇ ਨੂੰ ਵੀ ਅੱਜ ਕਾਨੂੰਨ ਦੀ ਰੱਖਿਆ ਦੀ ਲੋੜ ਹੈ। ਸਾਡਾ ਇੱਕ ਸਲੋਗਨ ਹੈ, ਕਾਨੂੰਨ ਦੇ ਰਖਵਾਲੇ ਦੀ ਰੱਖਿਆ ਕਰੋ। ਦੇਖੋ, ਅੱਜ ਕਾਨੂੰਨ ਦੀ ਸਿਰਜਣਾ ਕਰਨ ਵਾਲਾ ਉਹ ਵਿਅਕਤੀ, ਉਹ ਮਹਾਪੁਰਸ਼ ਅੱਜ ਖੁਦ ਵੀ ਆਪਣੀ ਰੱਖਿਆ ਮੰਗ ਰਿਹਾ ਹੈ। ਇਹ ਬਹੁਤ ਹੀ ਮੰਦਭਾਗੀ ਚੀਜ਼ ਹੈ। ਪੰਜ ਵਜੇ ਦੇ ਇਕੱਤਰਿਤ ਹੋਇਆ ਇੱਥੇ ਤੇ ਹੁਣ ਤੁਸੀਂ ਦੇਖ ਚੱਕ ਸਕਦੇ ਹੋ ਕਿ ਟਾਈਮ ਕਿੰਨਾ ਹੋ ਚੁੱਕਿਆ। ਚਾਰ ਵਜੇ ਸਾਡੀਆਂ ਸਾਰੀਆਂ ਭੈਣਾਂ ਮੌਜੂਦ ਸਨ। ਸਰ, ਇਸ ਚੀਜ਼ ਦੀ ਸੂਚਨਾ ਸ਼ਾਇਦ ਉਹਨਾਂ ਨੂੰ ਨਹੀਂ ਮਿਲ ਸਕੀ ਜਾਂ ਫਿਰ ਉਹ ਆਉਣਾ ਨਹੀਂ ਚਾਹੁੰਦੇ ਸੀ। ਅਸੀਂ ਇਸ ਤੋਂ ਬਾਅਦ ਫਿਰ ਤੋਂ ਰੋਸ ਪ੍ਰਦਰਸ਼ਨ ਕਰਾਂਗੇ, ਧਰਨੇ ਕਰਾਂਗੇ ਔਰ ਹਰ ਇੱਕ ਐਸਡੀਐਮ ਆਫਿਸ, ਡੀਸੀ ਆਫਿਸ, ਹਰ ਜਗ੍ਹਾ ਨੂੰ ਜਾਮ ਕਰਾਂਗੇ। ਹੋ ਸਕੇ ਤਾਂ ਭੈਣਾਂ, ਮਹਿਲਾਵਾਂ ਹਾਈਵੇ ਵੀ ਜਾਮ ਕਰ ਸਕਦੀਆਂ ਨੇ।
ਅ, ਮੇਰਾ ਨਾਮ ਪ੍ਰਿਆ ਚੋਪੜਾ ਹੈ ਤੇ ਸਾਨੂੰ ਬਹੁਤ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਮੰਦਭਾਗੀ ਭਾਗੀ ਘਟਨਾ ਬਾਰੇ ਜੋ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਅ, ਉਸ ਜਿਸ ਨੇ ਵੀ ਇਹ ਘਟਨਾ ਕੀਤੀ ਹੈ, ਉਸ ਨੂੰ ਸਖਤ ਤੋਂ ਸਖਤ ਉਸ 'ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹ ਕਦਮ ਚੱਕਣ ਲੱਗੇ। ਮਤਲਬ ਸਭ ਦੇ ਦਿਲਾਂ 'ਚ ਇੰਨਾ ਜ਼ਿਆਦਾ ਰੋਸ਼ ਹੈ ਕਿ ਅਗਰ ਨਾ ਕੁਝ ਕੀਤਾ ਗਿਆ ਇਸ ਵਿਸ਼ੇ 'ਤੇ ਤਾਂ ਅਸੀਂ ਸਾਡੇ ਜੋ ਦੇਸ਼ ਹੈ, ਦੇਸ਼ ਦੀ ਜਨਤਾ ਹੈ, ਆਮ ਜਨਤਾ ਜਾਂ ਸਭ, ਮਤਲਬ ਦੇ ਪੂਰੇ ਦੇਸ਼ ਦੇ ਵਿੱਚ ਇੰਨਾ ਰੋਸ਼ ਜ਼ਿਆਦਾ ਪ੍ਰਦਰਸ਼ਨ ਹੋ ਹੋ ਰਿਹਾ ਹੈ, ਤਾਂ ਅਗਰ ਉਸ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਕੋਈ ਚੱਕੇ ਜਾਮ ਕਰਾਂਗੇ, ਰੋਡਾਂ 'ਤੇ ਲਿਆਵਾਂਗੇ। ਅਗਰ ਪ੍ਰਸ਼ਾਸਨ ਨੇ ਕੁਛ ਅ, ਪ੍ਰਸ਼ਾਸਨ ਜੋ ਵੀ ਕਰ ਰਿਹਾ ਹੈ, ਉਸਨੂੰ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਮੁੱਦੇ ਤੇ ਮੁੱਦੇ ਨੂੰ ਉਠਾਇਆ ਜਾਵੇ ਤਾਂ ਕਿ ਉਸ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ, ਤਾਂ ਗਾਹਾਂ ਅੱਗੇ ਤੋਂ ਇਹ ਕਦਮ ਚੱਕਣ ਤੋਂ ਅ, ਸੌ ਵਾਰ ਅ, ਸੋਚਣ ਵੀ ਐਸਾ ਕੁਛ ਨਾ ਹੋ ਜੋ ਤਾਂ ਕਿ ਇਹ ਸ਼ਾਂਤੀ ਭੰਗ ਅ, ਕਰਨ ਦੀ ਇੱਕ ਅ, ਸੋਚ ਕਹਿ ਲਓ ਵੀ ਤਾਂ ਕਿ ਲੋਕਾਂ ਦੇ ਵਿੱਚ ਰੋਸ ਪ੍ਰਦਰਸ਼ਿਤ ਕੀਤਾ ਜਾ ਸਕੇ। ਤੋ ਸੋ ਕਿਰਪਾ ਕਰਕੇ ਇਸ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਸ 'ਤੇ। ਅ, ਸਾਡੇ ਵੱਲੋਂ ਇਹੀ ਗੁਜ਼ਾਰਿਸ਼ ਹੈ ਸਾਰੀ ਜਨਤਾ ਵੱਲੋਂ, ਸਾਡੇ ਮਹਿਲਾ, ਅਸੀਂ ਅੱਜ ਮਹਿਲਾ ਦਾ ਪ੍ਰਦਰਸ਼ਨ ਕੀਤਾ ਉਰੇ ਸਾਰੇ ਲੇਡੀਜ਼ ਇਕੱਠੀਆਂ ਹੋਈਆਂ ਔਰ ਸਾਰਿਆਂ ਨੇ ਬਹੁਤ ਦੁੱਖ ਜਤਾਇਆ ਇਸ ਵਿਸ਼ੇ 'ਤੇ। ਬਹੁਤ ਹੀ ਦੁੱਖ ਲੱਗਿਆ ਸਾਨੂੰ ਇਸ ਵਿਸ਼ੇ 'ਤੇ।
ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਅੱਜ ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਮੇਰੇ ਮੀਡੀਆ ਵਾਲੇ ਵੀਰ ਔਰ ਪ੍ਰੈਸ ਰਿਪੋਰਟਰ ਵੀਰ ਨੇ, ਜਿਨ੍ਹਾਂ ਨੇ ਅੱਜ ਸਾਡੀ ਇੱਕ ਆਵਾਜ਼ ਤੇ ਹੀ ਸਾਡੇ ਨਾਲ ਖੜੇ ਹੋਏ ਨੇ, ਜੋ ਕਿ ਸਾਡੀ ਅੱਜ ਇਹ ਆਵਾਜ਼ ਤੁਸੀਂ ਦੇਸ਼ ਤੱਕ, ਪੂਰੇ ਦੇਸ਼ ਤੱਕ, ਸਾਡੀ ਸਰਕਾਰਾਂ ਤੱਕ ਪਹੁੰਚਾਉਣੀ ਹੈ ਕਿ ਜੋ ਸਾਡੇ ਭੀਮ ਰਾਓ ਅੰਬੇਦਕਰ ਜੀ ਜੋ ਸੰਵਿਧਾਨ ਲਿਖ ਕੇ ਗਏ ਸੀ, ਜੋ ਸਾਡੇ ਹੱਕਾਂ ਦੀ ਰਾਖੀ ਕਰਕੇ ਗਏ ਸੀ, ਅੱਜ ਸਾਨੂੰ ਉਹਨਾਂ ਨੇ ਜੀਣ ਦਾ ਅਧਿਕਾਰ ਦਿੱਤਾ। ਅੱਜ ਸਾਰੀਆਂ ਭੈਣਾਂ ਜਾਂ ਕੋਈ ਵੀ ਅਸੀਂ ਇੱਥੇ ਖੜੇ ਹਾਂ ਤਾਂ ਅੱਜ ਉਹਨਾਂ ਦੀ ਬਦੌਲਤ। ਔਰ ਜੋ ਉਹਨਾਂ ਦੇ ਸਟੈਚੂ ਦੇ ਨਾਲ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਤਾਂ ਉਹਦੇ ਅੱਜ ਖਿਲਾਫ ਅਸੀਂ ਸਾਰੀਆਂ ਭੈਣਾਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕਰਨ ਦੇ ਲਈ ਅੱਜ ਰੋਡ ਦੇ ਉੱਤੇ ਖੜੇ ਹਾਂ। ਇਹ ਰੋਡ ਪ੍ਰਦਰਸ਼ਨ ਵੀ ਹੈ ਔਰ ਰੋਸ ਪ੍ਰਦਰਸ਼ਨ ਵੀ ਹੈ, ਜਿਸ ਦੇ ਲਈ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਇਸ ਮੰਦਭਾਗੀ ਘਟਨਾ ਜਿਸ ਨੇ ਵੀ, ਜਿਸ ਲੜਕੇ ਨੇ ਕੀਤੀ ਹੈ, ਤਾਂ ਉਸ ਲੜਕੇ ਨੂੰ ਜਲਦ ਤੋਂ ਜਲਦ ਸਜ਼ਾ ਕੀਤੀ ਜਾਵੇ ਔਰ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇੱਕ, ਦੋ, ਤਿੰਨ, ਚਾਰ। ਬਾਬਾ ਤੇਰੀ ਜੈ ਜੈਕਾਰ।